ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਪੱਲੇ ਪਾ ਗਈਆਂ ਫਕੀਰੀ ਅੱਖਾਂ ਹੀਰ ਦੀਆਂ, ਸਾਨੂੰ ਦੇ ਗਈਆਂ ਫਕੀਰੀ ਅੱਖਾਂ ਹੀਰ ਦੀਆਂ, ਸਾਨੂੰ ਦੇ ਗਈਆਂ ਫਕੀਰੀ ਅੱਖਾਂ ਹੀਰ ਦੀਆਂ। ਹੋ ਛਾਣ ਦਿੱਤਾ ਸਾਰਾ ਬਰਨਾਲਾ ਬੱਲੀਏ, ਸੀਲ ਕਰ ਦਿੱਤਾ ਪਟਿਆਲਾ ਬੱਲੀਏ, ਸ਼ੇਰ ਖੰਘਣ ਨੀ ਦਿੰਦਾ ਗਿੱਦੜਾਂ ਦੀ ਡਾਰ ਨੂੰ, ਨੀ ਫਿਰੇ ਲੱਭਦੀ ਲੱਭਦੀ ਪੁਲਿਸ ਤੇਰੇ ਵੈਲੀ ਯਾਰ ਨੂੰ, ਨੀ ਫਿਰੇ ਲੱਭਦੀ, ਹਾਂ ਲੱਭਦੀ ਪੁਲਿਸ ਤੇਰੇ ਵੈਲੀ ਯਾਰ ਨੂੰ, ਨੀ ਫਿਰੇ ਲੱਭਦੀ। ਓ
ਗੱਡ ਗਡੀਰੇ ਵਾਲਿਆ ਵੇ, ਗੱਡ ਗਡੀਰੇ ਵਾਲਿਆ ਵੇ, ਗੱਡੇ ਉੱਤੇ ਡੋਲ ਪਿਆ, ਮੈਂ ਚੋਰੀ ਵੇ ਮੈਂ ਚੋਰੀ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ। ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਜਲੰਧਰ ਵਿਖੇ ਜਸਵਿੰਦਰ ਗੁਲਾਮ, ਜੋ ਹੰਸਰਾਜ ਹੰਸ ਦੇ ਸ਼ਾਗਿਰਦ ਨੇ ਤੇ ਸਾਡੇ ਨਾਲ ਉਹ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਜਸਵਿੰਦਰ ਜੀ, ਕੀ ਹਾਲ ਹੈ ਜੀ?
ਅਹ ਸਭ ਤੋਂ ਪਹਿਲਾਂ ਜਸਕਰਨ ਜੀ, ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਮੇਰੇ ਵੱਲੋਂ ਨਿੱਘਾ ਸਵਾਗਤ, ਜੀ ਆਇਆਂ ਨੂੰ, welcome ਜੀ।
ਜਸਵਿੰਦਰ ਜੀ, ਜੇ ਆਪਾਂ ਗੱਲ ਕਰੀਏ ਗਾਇਕੀ ਦੇ ਖੇਤਰ ਦੇ ਵਿੱਚ ਕਦੋਂ ਤੁਸੀਂ ਪੈਰ ਰੱਖਿਆ ਜੀ?
ਅਹ ਜਸਕਰਨ ਜੀ, ਮੇਰੇ ਜਨਮ ਦੇ ਨਾਲ ਹੀ ਮੇਰੇ ਸ਼ੌਕ ਦਾ ਜਨਮ ਹੋਇਆ ਤੇ ਪਤਾ ਹੀ ਨਹੀਂ ਲੱਗਾ ਕਦੋਂ ਇਸ਼ਕ ਇਸ਼ਕ ਤੋਂ ਜਨੂਨ ਬਣ ਗਿਆ। ਬਸ ਫਿਰ ਚੱਲ ਸੋ ਚੱਲ, ਅੱਜ ਜੋ ਵੀ ਆ ਉਹ ਤੁਹਾਡੇ ਸਾਹਮਣੇ ਹੈ।
ਗੁਲਾਮ ਜੀ, ਇੱਕ ਸਵਾਲ ਹੋਰ ਹੈ।
ਹਾਂਜੀ ਹਾਂਜੀ।
ਸੁਰਾਂ ਦਾ ਸਹਿਜ਼ਾਦਾ ਤੁਹਾਨੂੰ ਕਦੋਂ ਸ਼ੁਰੂ ਕੀਤਾ ਕਹਿਣਾ ਤੇ ਕਿਸ ਤਰ੍ਹਾਂ ਤੁਸੀਂ ਸੁਰਾਂ ਦੇ ਸਹਿਜ਼ਾਦੇ ਬਣੇ?
ਇਹ ਦਰਅਸਲ ਜੀ ਅਹ, ਇਹ ਤੇ ਮੁਹੱਬਤ ਆ ਆਵਾਮ ਦੀ, ਲੋਕਾਂ ਦੀ। ਮੈਂ ਇੱਕ ਗੱਲ ਕਰੂੰਗਾ ਕਿ ਸਾਡੇ ਪਰਿਵਾਰ ਦਾ ਗਾਣਾ, ਮੇਰੇ ਗੁਰੂ ਜੀ ਪਦਮ ਸ਼੍ਰੀ ਜਨਾਬ ਹੰਸਰਾਜ ਹੰਸ, ਉਹਨਾਂ ਤੋਂ ਵੱਡੇ ਉਸਤਾਦ ਗੁਰੂ ਜਨਾਬ ਪੂਰਨ ਸ਼ਾਹ ਕੋਟੀ ਸਾਹਿਬ, ਸਾਡੇ ਘਰਾਣੇ ਨੂੰ ਬਕਾਇਦਾ ਅਹ, ਸੁਰ ਦੇ ਨਾਲ ਵਾਬਸਤਾ ਆ ਤੇ ਮੈਂ ਉਸ ਘਰਾਣੇ ਦਾ ਸਟੂਡੈਂਟ ਆ। ਇਹ ਲੋਕਾਂ ਦੀ ਮੁਹੱਬਤ ਆ। ਮੈਂ ਗੁਰੂ ਲੋਕਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਵਿੱਚ ਲੱਗਾ ਆ। ਅੱਜ ਵੀ ਲੋਕਾਂ ਦੀ ਮੁਹੱਬਤ ਆ ਕਿ ਉਹਨਾਂ ਨੂੰ ਚੰਗਾ ਲੱਗਦਾ ਤੇ ਉਸ ਪਰਿਵਾਰ ਦਾ, ਸੁਰ ਵਾਲੇ ਪਰਿਵਾਰ ਦਾ ਸਟੂਡੈਂਟ ਆ, ਇਸ ਕਰਕੇ ਨਾਂ ਦੇ ਨਾਲ ਸੁਰਾਂ ਦਾ ਸ਼ਹਿਜ਼ਾਦਾ ਲਫ਼ਜ਼ ਜਿਹੜਾ ਜੁੜ ਗਿਆ।
ਗੁਲਾਮ ਜੀ, ਤੁਸੀਂ ਸੁਰਾਂ ਦੇ ਸਹਿਜ਼ਾਦੇ ਤਾਂ ਅਖਵਾ ਰਹੇ ਹੋ, ਇਸ ਤੋਂ ਪਹਿਲਾਂ ਫੈਮਿਲੀ 'ਚ ਵੀ ਕੋਈ ਇਸ ਤਰ੍ਹਾਂ ਦਾ ਤੁਹਾਡੇ ਤਰ੍ਹਾਂ ਵੀ ਗਾਉਂਦਾ ਸੀਗਾ? ਤੁਹਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਤਾਂ ਆਪਣੇ ਵੱਡ ਵਡੇਰੇ ਕੋਈ?
ਨਹੀਂ, ਮੇਰੇ ਅਹ, ਦਾਦਕਾ ਪਰਿਵਾਰ ਦੇ ਵਿੱਚ ਤਾਂ ਕੋਈ ਨਹੀਂ ਸੀ ਗਾਉਂਦਾ ਜੀ। ਅਹ, ਕੁਦਰਤੀ ਇਹ ਮੈਨੂੰ ਪਤਾ ਨਹੀਂ ਕਿਉਂ ਚੇਟਕ ਲੱਗ ਗਈ। ਹਾਂ, ਨਾਨਕਾ ਪਰਿਵਾਰ ਵਿੱਚ ਅਹ, ਪਦਮ ਸ਼੍ਰੀ ਹੰਸਰਾਜ ਹੰਸ ਮੇਰੇ ਗੁਰੂ ਜੀ ਮੰਮਾ ਦੇ ਰਿਲੇਸ਼ਨ ਚੋਂ ਨੇ ਤੇ ਉਹਨਾਂ ਵੱਲੋਂ ਹੀ ਆਇਆ ਸਾਰੀ ਆਸ਼ੀਰਵਾਦ।
ਪਰਿਵਾਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਤੋਂ ਪਹਿਲਾਂ ਜਿਹੜੇ ਤੁਹਾਡੇ ਵੱਡੇ ਸੀਗੇ, ਉਹ ਕੀ ਕੰਮ ਕਰਦੇ ਸੀ ਤੇ ਤੁਸੀਂ ਇਸ ਤਰ੍ਹਾਂ 'ਚ ਪਏ ਆ?
ਹੂੰ ਹੂੰ ਹੂੰ। ਮੇਰੇ ਫਾਦਰ ਸਾਹਿਬ ਹੁਣ ਐਕਸਪਾਇਰ ਹੋ ਗਏ ਆ, ਉਹ ਲੇਬਰ ਦਾ ਕੰਮ ਕਰਦੇ ਸੀ ਤੇ ਮੈਂ ਤੇ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਅੱਜ ਵੀ ਗਰੀਬ ਹੀ ਆ। ਚਲੋ ਅਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਆ, ਸੰਗੀਤ ਨਾਲ ਜੁੜ ਕੇ ਇਹਦੇ ਤੋਂ ਆਪਣੇ ਪਰਿਵਾਰ ਦੀ ਅਹ, ਪਾਲਣਾ ਪੋਸ਼ਣ ਕਰ ਰਿਹਾ।
ਤੁਹਾਡਾ ਫਿਰ ਇੱਧਰ ਨੂੰ ਕਿਵੇਂ ਹੋਇਆ ਰੁਝਾਨ? ਜੇ ਆਪਾਂ ਗੱਲ ਕਰੀਏ, ਅੱਜ ਕੱਲ੍ਹ ਜ਼ਿਆਦਾਤਰ ਲੋਕ ਨੇ ਪਿਤਾ ਪੁਰਖੀ ਕੰਮ ਕਰਦੇ ਨੇ, ਤੁਹਾਡਾ ਫਿਰ ਇੱਧਰ ਨੂੰ ਕਿਸ ਤਰ੍ਹਾਂ ਰੁਝਾਨ ਹੋ ਗਿਆ?
ਕੁਦਰਤ ਹੈ ਨਾ, ਕੁਦਰਤ ਨੂੰ ਕੋਈ ਜਿੱਤ ਸਕਦਾ? ਇਹ ਜ਼ਰੂਰੀ ਥੋੜੀ ਹੈ ਕਿ ਜੱਜ ਦਾ ਬੇਟਾ ਜੱਜ ਹੀ ਬਣਨਾ। ਪਤਾ ਨਹੀਂ ਉਹਦੇ ਵਿੱਚ ਕਿਹੜਾ ਕੋਈ ਐਕਟ ਉਸ ਮਾਲਕ ਨੇ ਪਾ ਕੇ ਭੇਜਣਾ ਆ। ਹੋ ਸਕਦਾ ਉਹ ਕੋਈ ਸ਼ਾਹਰੁਖ ਖਾਨ ਬਣ ਜਾਵੇ ਜਾਂ ਅਕਸ਼ੇ ਕੁਮਾਰ ਬਣ ਜਾਵੇ। ਇਹ ਕੁਦਰਤ ਨੂੰ ਨਹੀਂ ਕੋਈ ਜਿੱਤ ਸਕਿਆ।
ਹੰਸਰਾਜ ਹੰਸ ਦੇ ਨਾਲ ਕਿੰਨੀਆਂ ਕੁ ਸਟੇਜਾਂ ਕੀਤੀਆਂ ਤੇ ਕਿੰਨਾ ਕੁ ਤੁਹਾਨੂੰ ਉਹਨਾਂ ਤੋਂ ਮੁਹੱਬਤ ਮਿਲੀ ਹੈ ਹੁਣ ਤੱਕ?
ਮੈਂ ਅੱਠ ਕੁ ਸਾਲ ਦੀ ਮੇਰੀ ਉਮਰ ਸੀ ਜਦੋਂ ਮੈਨੂੰ ਮੰਮਾ ਛੱਡ ਆਏ ਸੀ ਉਹਨਾਂ ਦੇ ਕੋਲ। ਕਾਫੀ ਅਰਸਾ ਅਹ, ਉਹਨਾਂ ਦੇ ਰੈਗੂਲਰ ਨਾਲ ਰਿਹਾ ਦਸ ਬਾਰਾਂ ਸਾਲ ਤੇ ਹੁਣ ਵੀ ਉਹਨਾਂ ਦੇ ਨਾਲ ਹੀ ਆ, ਉਹਨਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ। ਜਦੋਂ ਕਿਤੇ ਜਲੰਧਰ ਆਉਂਦੇ ਆ ਜਾਂ ਅਸੀਂ ਫੋਨ ਕਰਕੇ ਸਮਾਂ ਲੈ ਲਈਦਾ ਆ, ਫਿਰ ਉਹਨਾਂ ਨੂੰ ਮਿਲਦੇ ਆ। ਅਹ, ਕਾਫੀ ਕੁਝ ਸਿੱਖਿਆ ਵੀ ਆ ਤੇ ਸਿੱਖਦੇ ਵੀ ਰਹਿਣਾ ਆ। ਹਾਲੇ ਤੱਕ ਵੀ ਦਬਕੇ ਦੁਬਕੇ ਪੈ ਜਾਂਦੇ ਜੇ ਕਿਤੇ ਗਲਤੀ ਹੋ ਜਾਵੇ ਨਾ।
ਇੱਕ ਸਵਾਲ ਹੋਰ ਹੈ ਕਿ ਜਿਸ ਤਰ੍ਹਾਂ ਹਰ ਇੱਕ ਕਲਾਕਾਰ ਨੂੰ ਆਪਦਾ ਹਰ ਇੱਕ ਗਾਣਾ ਵਧੀਆ ਲੱਗਦਾ ਹੈ, ਸਭ ਤੋਂ ਵਧੀਆ Song ਲੱਗਦਾ ਹੈ, ਲੇਕਿਨ ਅੱਜ ਤੱਕ ਤੁਹਾਡਾ ਸਭ ਤੋਂ ਵਧੀਆ ਜਿਹੜਾ ਸੀਗਾ Song, ਉਹ ਦੱਸੋ ਕਿਹੜਾ ਸੀਗਾ?
ਦੇਖੋ, ਇੱਕ ਮਾਂ ਨੂੰ ਤੇ ਜਿੰਨੇ ਉਹਦੇ ਬੱਚੇ ਆ ਉਹ ਸਾਰੇ ਚੰਗੇ ਲੱਗਦੇ ਆ। ਤੇ ਇਸੇ ਤਰ੍ਹਾਂ ਇੱਕ ਗਾਇਕ ਨੂੰ ਵੀ ਉਹਦੇ ਗਾਏ ਹੋਏ ਸਾਰੇ ਗਾਣੇ ਚੰਗੇ ਲੱਗਦੇ ਆ, ਪਰ ਗਾਣਾ ਮੈਂ ਉਹਨੂੰ ਚੰਗਾ ਕਹੂੰਗਾ ਜਿਹੜਾ ਸਾਡੇ ਦੁਆਰਾ ਗਾਇਆ ਹੋਇਆ, ਜਿਹਨੂੰ ਲੋਕਾਂ ਨੇ ਮੁਹੱਬਤ ਦਿੱਤੀ ਹੈ। ਉਹ ਗਾਣਾ ਸੀ ਕਬੂਤਰ ਬੋਲ ਪਿਆ। ਤੇ ਉਸ ਤੋਂ ਪਹਿਲਾਂ ਇੱਕ ਮੇਰਾ ਅਹ, ਸੁਰਿੰਦਰ ਬਚਨ ਸਾਹਿਬ ਦੇ ਮਿਊਜ਼ਿਕ ਚ ਆਇਆ ਸੀਗਾ ਗਾਣਾ ਪੌ ਬਾਰਾਂ, ਉਹਨੂੰ ਬੜੀ ਮੁਹੱਬਤ ਮਿਲੀ। ਮੈਂ ਉਹਦੀਆਂ ਦੋ ਲਾਈਨਾਂ ਤੁਹਾਡੀ ਨਜ਼ਰ ਕਰੂੰਗਾ।
ਜੀ ਜੀ ਜ਼ਰੂਰ।
ਅੱਤ ਗੋਰਾ ਰੰਗ ਉੱਤੋਂ ਸੂਟ ਆ ਬਲੈਕ ਨੀ, ਆਸ਼ਿਕਾਂ ਦੇ ਦਿਲਾਂ ਉੱਤੇ ਕਰਦੀ ਅਟੈਕ ਨੀ। ਅੱਗੇ ਪਿੱਛੇ ਘੁੰਮਦੇ ਬਣਾ ਕੇ ਡਾਰਾਂ, ਮੁੰਡੇ ਕਹਿੰਦੇ ਨੀ ਸਾਰੇ ਕਹਿੰਦੇ, ਮੁੰਡੇ ਕਹਿੰਦੇ ਬਿੱਲੋ ਦੀਆਂ ਪੌਂ ਬਾਰਾਂ, ਮੁੰਡੇ ਕਹਿੰਦੇ ਕੁੜੀ ਦੀਆਂ ਪੌਂ ਬਾਰਾਂ।
ਗੁਲਾਮ ਜੀ, ਇੱਕ ਇਹ ਹੈ ਵੀ ਜਿਹੜੇ ਅੱਜ ਕੱਲ ਜਿਹੜੇ ਆਪਣਾ ਪੁਰਾਣੇ ਸਿੰਗਰ ਸੀਗੇ, ਉਹਨਾਂ ਨੇ ਜਿਹੜੇ Song ਜਿਸ ਤਰ੍ਹਾਂ ਕਿ ਆਪਣਾ ਧਰਮ ਗਾਏ, ਉਸ ਤੋਂ ਪਹਿਲਾਂ ਉਹ ਕਾਫੀ ਪ੍ਰਫੁੱਲਤ ਵੀ ਰਹੇ।
ਹਾਂਜੀ ਹਾਂਜੀ
ਲੇਕਿਨ ਅੱਜ ਦੇ ਜ਼ਮਾਨੇ 'ਚ ਜੇ ਆਪਾਂ ਆਈਏ ਤਾਂ ਅੱਜ ਦੇ ਜ਼ਮਾਨੇ 'ਚ ਜਿਹੜੇ ਵੀ ਕਲਾਕਾਰ ਧਾਰਮਿਕ ਵੀ ਗਾਉਂਦੇ ਆ, ਉਹ ਅਕਸਰ ਫੇਲ ਹੋ ਗਿਆ ਹੈ।
ਹੂੰ ਹੂੰ
ਕੀ ਕਹਿਣਾ ਚਾਹੁੰਦੇ ਹੋ ਇਸ ਦਾ ਸਰੋਤਿਆਂ ਨੂੰ ਫਿਰ?
ਨਹੀਂ, ਇਦਾਂ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਧਾਰਮਿਕ ਗਾਉਣ ਵਾਲੇ ਫੇਲ ਹੋਏ ਆ। ਬਹੁਤ ਵੱਡੇ ਵੱਡੇ ਗਵੱਈਏ ਜਿਹੜੇ ਕਿ ਉਸਤਾਦ ਗਵੱਈਏ ਆ, ਸ਼ਬਦ ਗਾਇ ਗਾਇਕੀ ਦੇ ਨਾਲ ਜੁੜੇ ਆ, ਗਾਇਨ ਸ਼ੈਲੀ ਦੇ ਨਾਲ ਜੁੜੇ ਆ, ਬੜਾ ਵੱਡਾ ਨਾਮ ਆ ਉਹਨਾਂ ਦਾ। ਉਸ ਤੋਂ ਬਾਅਦ ਚ ਸੂਫੀ ਗਾਇਕੀ ਨਾਲ ਜੁੜੇ ਆ, ਉਹਨਾਂ ਦਾ ਵੀ ਬਹੁਤ ਵੱਡਾ ਦਾਇਰਾ ਆ, ਨਾਮ ਆ, ਉਹਨਾਂ ਦੇ ਗਾਣੇ ਬੜੇ ਸੁਪਰ ਡੁਪਰ ਹਿੱਟ ਹੋਏ ਆ। ਇਦਾਂ ਆ ਵੀ ਜਿੱਦਾਂ ਕਿਸੇ ਆਰਟਿਸਟ ਨੂੰ ਪਹਿਲਾਂ ਕੋਈ ਉਹ ਧਾਰਮਿਕ ਸ਼ੈਲੀ ਉਹਨੇ ਚੁਣੀ ਸੀਗੀ, ਕਿਉਂਕਿ ਗਾਣੇ ਦੀਆਂ ਗਾਇਕੀ ਦੀਆਂ ਵੱਖ-ਵੱਖ ਸ਼ੈਲੀਆਂ ਨਾ, ਜਿਸ ਗਾਣੇ ਤੋਂ ਉਹਨੂੰ ਲੋਕਾਂ ਵੱਲੋਂ ਕਾਫੀ ਮੁਹੱਬਤ ਮਿਲ ਗਈ, ਉਹਦਾ ਰੁਝਾਨ ਉਧਰ ਨੂੰ ਹੋ ਗਿਆ, ਉਹਨੇ ਫਿਰ ਉਧਰ ਨੂੰ ਸ਼ੁਰੂ ਕਰ ਲਿਆ।
ਮੇਰੇ ਅਸਲ ਵਿੱਚ ਮੇਰਾ ਸਵਾਲ ਕੀ ਸੀਗਾ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਫੇਸਬੁੱਕ ਤੇ ਤਾਂ ਜ਼ਰੂਰ ਪਾਉਂਦੇ ਆ ਕਿ ਫਲਾਣਾ ਕਲਾਕਾਰ ਹੈ, ਉਹ ਇਸ ਤਰ੍ਹਾਂ ਦੇ ਗਾਣੇ ਗਾਉਂਦਾ ਹੈ, ਉਹ ਗਲਤ ਹੈ ਜਾਂ ਉਹ ਆਪਣਾ ਅਸਲ ਨੂੰ ਪ੍ਰਮੋਟ ਕਰਦਾ ਹੈ, ਲੇਕਿਨ ਸੁਣਦੇ ਫਿਰ ਵੀ ਉਹਨਾਂ ਨੂੰ ਹੀ ਨੇ।
ਹੂੰ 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 ਬਸ ਇਹੀ ਚੱਕਰ ਆ, ਇਹ ਰੌਲਾ ਸਮਝ ਹੀ ਨਹੀਂ ਆਉਂਦਾ। ਦੋਸ਼ੀ ਜਿਹੜਾ ਉਹ ਗਾਇਕਾਂ ਨੂੰ ਠਹਿਰਾਇਆ ਜਾਂਦਾ ਆ, ਇੰਨੇ ਜੀ ਉਹ ਗਾਤਾ, ਇਹਦੀ ਵੀਡੀਓ ਬੜੀ ਮਾੜੀ ਆ, ਫਲਾਨਾ ਆ, ਢਮਕਾਨਾ ਆ। ਪਰ ਦਰਅਸਲ ਹੋਣਾ ਇਦਾਂ ਚਾਹੀਦਾ ਕਿ ਜਿਹੜੀ ਚੀਜ਼ ਮਾੜੀ ਆ ਜਾਂ ਗਾਣਾ ਦੀ ਸ਼ਬਦਾਵਲੀ ਮਾੜੀ ਆ ਜਾਂ ਵੀਡੀਓਜ਼ ਮਾੜੀ ਆ, ਉਹਨਾਂ ਨੂੰ ਜਾਂ ਤਾਂ ਨਕਾਰਿਆ ਜਾਵੇ ਬਹੁਤ ਵੱਡੇ ਪੱਧਰ ਤੇ। ਤੁਸੀਂ ਦੇਖ ਲਓ, ਅਹ ਮੇਰੇ ਤੋਂ ਬਿਨਾਂ ਜਾਂ ਹੋਰ ਵੀ ਗਵੱਈਆਂ ਦੇ ਬਹੁਤ ਬਹੁਤ ਵਧੀਆ ਸ਼ਬਦਾਵਲੀ ਵਾਲੇ ਧਾਰਮਿਕ Song ਜਾਂ ਸੋਬਰ Song ਆ, ਉਹਨਾਂ ਦੇ ਵਿਊਜ਼ ਜਿਹੜੇ ਆ ਬਹੁਤ ਘੱਟ ਆ। ਪਰ ਇਦਾਂ ਦੇ ਕੁਝ ਜਿਨ੍ਹਾਂ ਨੂੰ ਤੁਸੀਂ ਜਾਂ ਲੋਕੀ ਫਿਰ ਗਲਤ ਸ਼ਬਦਾਵਲੀ ਜਾਂ ਗਲਤ ਵੀਡੀਓਜ਼ ਦੇ ਰੂਪ ਵਿੱਚ ਵੇਖ ਕੇ ਉਹ ਨਾਂ ਵੀ ਦਿੰਦੇ ਆ, ਉਹਨਾਂ ਨੂੰ ਸੁਪਰ ਡੁਪਰ ਹਿੱਟ ਵੀ ਉਹਨਾਂ ਨੇ ਕੀਤਾ ਹੁੰਦਾ, ਲੱਖਾਂ ਮਿਲੀਅਨਾਂ ਦੇ ਵਿੱਚ ਵਿਊ ਕੀਤੇ ਹੁੰਦੇ ਆ। ਪਤਾ ਨਹੀਂ ਕੀ ਗੱਲ ਹੈ, ਜਾਂ ਤਾਂ ਫਿਰ ਉਹਨੂੰ ਨਕਾਰ ਕੇ ਰੱਖ ਦੇਣ ਵੱਡੇ ਪੱਧਰ ਤੇ ਵੀ ਇਹ ਗਲਤ ਆ ਕੰਮ।
ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ? ਸਰੋਤੇ ਕਿਹੋ ਜਿਹੇ ਗਾਣੇ ਸੁਣਨ, ਕਿਸ ਤਰ੍ਹਾਂ ਦੇ ਗਾਣੇ ਸੁਣਨ ਜੀ ਸਰੋਤੇ?
ਬਈ ਸਰੋਤੇ ਤੇ ਰੱਬ ਦਾ ਰੂਪ ਆ, ਜੋ ਅਸੀਂ ਉਹਨਾਂ ਨੂੰ ਦੇਵਾਂਗੇ, ਜੋ ਪਰੋਸਾਂਗੇ, ਉਹਨਾਂ ਨੇ ਖਾਣਾ ਤੇ ਵੇਖਣਾ ਤੇ ਉਹੀ ਆ ਨਾ।
ਆਰਟਿਸਟਾਂ ਦਾ ਵੀ ਫਰਜ਼ ਬਣਦਾ ਆ ਕਿ ਸ਼ਬਦਾਵਲੀ ਇਦਾਂ ਦੀ ਹੋਣੀ ਚਾਹੀਦੀ ਆ ਜਿਹੜੀ ਸਾਡੇ ਸ- ਵਿਰਸੇ ਦੇ ਨਾਲ ਸੰਬੰਧਿਤ ਹੋਵੇ, ਸਾਡੇ ਸੋਹਣੇ ਵਤਨ ਪੰਜਾਬ ਦੀ ਮਿੱਟੀ ਦੀ ਮਹਿਕ ਆਵੇ, ਜਿਹਦੇ ਵਿੱਚੋਂ ਸਾਡੀਆਂ ਪਰਿਵਾਰਿਕ ਕਦਰਾਂ ਕੀਮਤਾਂ ਝਲਕਣ। ਇਹ ਸਾਡਾ ਵੀ ਫਰਜ਼ ਬਣਦਾ।
ਕਿਤੇ ਨਾ ਕਿਤੇ ਐਂ ਲੱਗਦਾ ਵੀ ਜਿਸ ਤੋਂ ਪਹਿਲਾਂ ਜਿਹੜੇ ਸੀ ਆਪਣਾ ਕਲਾਕਾਰ, ਜਿਸ ਤਰ੍ਹਾਂ ਜੇ ਆਪਾਂ ਨਾਮ ਲਈਏ ਪਾਲੀ ਦੇਤਵਾਲੀਆ, ਉਹਨੂੰ ਆਪਾਂ ਕਿਤੇ ਵੀ ਬੈਠ ਕੇ ਸੁਣ ਵੀ ਵੀ ਆਪਾਂ ਸਕਦੇ ਸੀ ਆਪਣੇ ਪਰਿਵਾਰ ਦੇ ਵਿੱਚ, ਆਪਣੀ ਆਪਣੀ ਧੀ ਭੈਣ ਕੋਲੇ। ਅੱਜ ਕੱਲ ਦੇ ਕਲਾਕਾਰ ਇਸ ਤੋਂ ਕਿਉਂ ਦੂਰ ਹੁੰਦੇ ਨਜ਼ਰ ਆ ਰਹੇ ਆ?
ਪਤਾ ਨਹੀਂ ਕਿਉਂ, ਮੈਂ ਨਹੀਂ ਇਸ ਗੱਲ ਦਾ ਜਵਾਬ ਤੇ ਉਹ ਆਪ ਹੀ ਪ੍ਰੋਪਰ ਦੇਣਗੇ, ਪਰ ਪਹਿਲੇ ਗਾਇਕ ਜਾਂ ਪਹਿਲੇ ਗਾਇਕਾਂ ਦੀ ਗਾਇਕੀ, ਅਹ ਪਦਮ ਸ਼੍ਰੀ ਉਸਤਾਦ ਹੰਸਰਾਜ ਹੰਸ, ਸਰਦੂਲ ਸਿਕੰਦਰ ਸਾਹਿਬ, ਦੁਰਗਾ ਰੰਗੀਲਾ ਜੀ, ਪਾਲੀ ਦੇਤਵਾਲੀਆ ਵੱਡੇ ਭਾਈ ਆ, ਸਾਡੀ ਅਕਸਰ ਗੱਲ ਹੁੰਦੀ ਰਹਿੰਦੀ। ਉਹਨਾਂ ਨੇ ਜੋ ਗਾਇਆ, ਲੋਕਾਂ ਨੇ ਬੜੀ ਮੁਹੱਬਤ ਦਿੱਤੀ। ਅਹ ਬੜਾ ਤਰੀਕੇ ਸਲੀਕੇ ਵਾਲੀ ਸ਼ਬਦਾਵਲੀ ਹੁੰਦੀ ਸੀ, ਮਿਊਜ਼ਿਕ ਬੜਾ ਅਹ ਲਾਜਵਾਬ ਹੁੰਦਾ ਸੀ। ਹੁਣ ਤੇ ਪਤਾ ਨਹੀਂ ਇਦਾਂ ਕਿਉਂ ਹੋ ਗਿਆ, ਕਿਸੇ ਦੀ ਲੱਤ ਫੜ, ਕਿਸੇ ਦੀ ਬਾਂਹ ਫੜ, ਪਤਾ ਹੀ ਨਹੀਂ ਲੱਗਦਾ ਕੋਈ ਸ਼ਬਦਾਵਲੀ ਕਿੱਧਰ ਨੂੰ ਗਈ ਹੈ ਤੇ ਗਾਇਕੀ ਦਾ ਟ੍ਰੈਂਡ ਹੀ ਚੇਂਜ ਹੋ ਗਿਆ।
ਕਲਾਕਾਰ ਜੇ ਆਪਾਂ ਦੇਖੀਏ, ਅੱਜ ਕੱਲ ਜ਼ਿਆਦਾਤਰ ਜ਼ਿਆਦਾ ਕਲਾਕਾਰ ਨੇ ਉਹ ਸਿਆਸਤ ਦੇ ਵਿੱਚ ਚਲੇ ਗਏ। ਕੀ ਉਹਨਾਂ ਆਪਣਾ ਕਲਾਕਾਰਾਂ ਨੂੰ ਸਿਆਸਤ 'ਚ ਜਾਣਾ ਚਾਹੀਦਾ ਸੀ? ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਪਰਸਨਲ ਇਹ ਵਿਊਜ਼ ਆ ਕਿ ਦੋਨੋਂ ਫੀਲਡ ਅਲੱਗ-ਅਲੱਗ ਆ। ਜਿਹੜਾ ਇੱਕ ਗਾਇਕ ਜਾਂ ਇੱਕ ਆਰਟਿਸਟ ਜਾਂ ਐਕਟਰ, ਉਹ ਆਵਾਮ ਦਾ ਸਾਂਝਾ ਹੁੰਦਾ ਹੈ। ਜਦੋਂ ਇੱਕ ਇਹ ਗਾਇਕ ਜਾਂ ਐਕਟਰ ਰਾਜਨੀਤੀ ਚ ਆਉਂਦਾ ਤੇ ਉਹ ਵੰਡਿਆ ਜਾਂਦਾ ਕਿਸੇ ਦਾਇਰੇ ਦੇ ਵਿੱਚ, ਤੇ ਉਹ ਫਿਰ ਵਿਰ- ਜਿਹੜੇ ਆਪੋਜ਼ਿਟ ਪਾਰਟੀਆਂ ਵਾਲੇ ਹੁੰਦੇ ਆ, ਉਹ ਸੁਭਾਵਿਕ ਹੀ ਗੱਲ ਆ ਕਿ ਉਹ ਵਿਰੋਧ ਵੀ ਕਰਨਗੇ। ਇਸ ਕਰਕੇ ਉਹਦਾ ਉਹਦੀ ਇਮੇਜ ਤੇ ਫਰਕ ਪੈਂਦਾ ਹੈ।
ਨਹੀਂ ਜਾਣਾ ਜਾਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਜਾਣਾ ਚਾਹੀਦਾ? ਮੇਰਾ ਸਵਾਲ।
ਮੇਰਾ ਪਰਸਨਲ ਰਾਏ ਹੈ ਕਿ ਨਹੀਂ ਜਾਣਾ ਚਾਹੀਦਾ।
ਤੁਹਾਡੇ ਉਸਤਾਦ ਜੀ ਨੇ ਹੰਸਰਾਜ ਹੰਸ ਜੀ, ਉਹ ਵੀ ਇਸ ਤੋਂ ਪਹਿਲਾਂ ਐਮਪੀ ਵੀ ਰਹੇ ਨੇ ਤੇ ਉਹ ਇਸ ਟਾਈਮ ਉਹ ਹਾਰ ਗਏ ਨੇ। ਫਿਰ ਤੁਸ- ਹੁਣ ਤੁਹਾਡਾ ਉਹਨਾਂ ਨਾਲ ਆਉਣਾ ਜਾਣਾ ਕਿਸ ਤਰ੍ਹਾਂ ਰਹਿ ਗਿਆ?
ਨਹੀਂ, ਆਉਣਾ ਜਾਣਾ ਦੇਖੋ, ਮੇਰੇ ਤੇ ਬਾਪ ਆ, ਮੇਰੇ ਤੇ ਪਿਓ ਆ। ਜ਼ਿੰਦਗੀ ਦੇ ਵਿੱਚ ਚੱਲਦਿਆਂ ਰਸਤੇ ਦੇ ਵਿੱਚ ਉਤਰਾਈ ਵੀ ਆਉਣੀ, ਚੜ੍ਹਾਈ ਵੀ ਆਉਣੀ, ਇਨਸਾਨ ਕਿਤੇ ਠੇਡਾ ਲੱਗ ਕੇ ਡਿੱਗ ਵੀ ਸਕਦਾ। ਪਰ ਅਸਲ ਮੈਂ ਜੋ ਸਿੱਖਿਆ ਉਹਨਾਂ ਦੇ ਕੋਲੋਂ, ਅਸਲ ਇਨਸਾਨ ਉਹ ਆ ਜਿਹੜਾ ਸੰਭਲ ਕੇ ਉੱਠ ਕੇ ਫਿਰ ਦੁਬਾਰਾ ਚੱਲੇ। ਜਿੱਤ ਹਾਰਾਂ ਤੇ ਇਹ ਬਣਦੀਆਂ ਰਹਿੰਦੀਆਂ ਤੇ ਅਹ, ਇਸ ਰਾਜਨੀਤੀ ਚ ਆਉਣ ਦਾ ਕਾਰਨ ਜਿਹੜਾ ਜਾਂ ਕਿਉਂ ਆਏ, ਕਿੱਦਾਂ ਨਹੀਂ ਆਏ, ਇਹ ਤੇ ਗੁਰੂ ਜੀ ਦੇ ਸਕਦੇ ਆ। ਇਹਨਾਂ ਦੇ ਬਾਰੇ ਮੈਂ ਉਹਨਾਂ ਦਾ ਬੱਚਾ ਹਾਂ, ਮੈਨੂੰ ਤੇ ਮਾਫੀ ਦਿਓ, ਮੈਂ ਨਹੀਂ ਬੋਲ ਸਕਦਾ ਇਹਦੇ ਬਾਰੇ।
ਤੁਹਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮਜ਼ਾਰਾਂ ਨੇ ਤੇ ਜ਼ਿਆਦਾਤਰ ਜਿਹੜੇ ਤੁਹਾਡੇ ਇਸ ਏਰੀਏ- ਇਸੇ ਏਰੀਏ ਦੇ ਕਲਾਕਾਰ ਨੇ, ਉਹ ਮਜ਼ਾਰਾਂ ਦੇ ਵੀ ਜਾ ਕੇ ਗਾਉਂਦੇ ਨੇ।
ਹੂੰ ਹੂੰ।
ਲੇਕਿਨ ਇੱਕ ਆਪਣਾ ਕਲਾਕਾਰ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹਨਾਂ ਵੱਲੋਂ ਕੁਝ ਅਪਸ਼ਬਦ ਬੋਲੇ ਗਏ ਸੀ ਕਿ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਹ ਦੇਖੋ, ਉਹ ਉਹਨਾਂ ਦੇ ਆਪਣੇ ਵਿਚਾਰ ਸੀਗੇ।
ਜੋ ਉਹਨਾਂ ਨੂੰ ਠੀਕ ਲੱਗਾ, ਉਹਨਾਂ ਨੇ ਬੋਲ ਦਿੱਤਾ। ਮੈਂ ਤੇ ਇਹ ਕਹੂੰਗਾ ਕਿ ਅਹ, ਜਿਹੜਾ ਸਾਡਾ ਭਾਰਤ ਦੇਸ਼ ਆ, ਅਸੀਂ ਸਾਰੇ ਉਸ ਦੇਸ਼ ਦੇ ਵਾਸੀ ਆ। ਇੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਆਪਸ ਵਿੱਚ ਸਭ ਭਾਈ ਭਾਈ। ਸਾਨੂੰ ਇੱਕ ਦੂਸਰੇ ਦੀਆਂ ਪਰਿਵਾਰਕ ਕਦਰਾਂ ਕੀਮਤਾਂ ਤੇ ਰੀਤ ਰਿਵਾਜਾਂ ਤੇ ਇੱਕ ਦੂਸਰੇ ਦੀਆਂ ਭਾਵਨਾਵਾਂ, ਜਿਹਦੀ ਜਿੱਥੇ ਆਸਥਾ ਜੁੜੀ ਆ, ਉਹਨਾਂ ਦੀ ਕਦਰ ਕਰਨੀ ਚਾਹੀਦੀ ਆ। ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਇੱਕ ਪਰਿਵਾਰ ਵਾਂਗੂ ਰਹਿਣ। ਸਾਂਝੀ ਵਾਰਤਾ ਦਾ ਇਹ ਅਹ, ਨਾਰਾ ਜਿਹੜਾ ਉਹਨੂੰ ਕਾਇਮ ਰੱਖਣਾ ਚਾਹੀਦਾ। ਮੇਰੀ ਇਹ ਬੇਨਤੀ ਆ ਸਾਰਿਆਂ ਨੂੰ ਕਿ ਰਲ ਮਿਲ ਕੇ ਇਕੱਠੇ ਰਹੋ।
ਅੱਜ ਤੱਕ ਤੁਹਾਡੇ Song ਨੇ ਕਿੰਨੇ ਕੁ ਤੁਹਾਡੇ YouTube ਤੇ ਜਾ ਕੇ ਆਪਾਂ ਗੱਲ ਕਰੀਏ ਤਾਂ ਉੱਥੇ ਵੀ ਆਪਾਂ ਵੀ ਆ- ਵੀ ਆ ਕਿੰਨੇ ਕੁ ਚੁੱਕੇ ਨੇ ਤੇ ਕਿੰਨੇ ਕੁ ਤੁਹਾਡੀਆਂ ਟੇਪਾਂ ਜਾ ਚੁੱਕੀਆਂ ਨੇ?
ਹੂੰ ਹੂੰ। ਪੰਜ ਕੁ ਆਡੀਓ ਟੇਪਾਂ ਆ ਗਈਆਂ, ਉਸ ਤੋਂ ਬਾਅਦ ਸੀਡੀ ਦਾ ਯੁੱਗ ਆ ਗਿਆ, ਫਿਰ ਹੁਣ ਸੋਲੋ ਟਰੈਕਸ ਕਾਫੀ ਵੀਹ ਪੱਚੀ ਟਰੈਕ ਜਿਹੜੇ ਆ ਉਹ ਅਵੇਲੇਬਲ ਆ YouTube ਤੇ। ਇੱਕ ਨਵਾਂ ਬਹੁਤ ਜਲਦੀ ਅਹ ਮੇਰੇ ਮਿੱਤਰ ਨੇ ਬਿੰਦਰ ਗਿੱਦੜ ਪਿੰਡੀ ਤੋਂ, ਉਹਨਾਂ ਦਾ ਲਿਖਿਆ ਹੋਇਆ ਗੀਤ ਆ ਖਲਾਰਾ। ਬਸ ਉਹਦਾ ਮਿਊਜ਼ਿਕ ਤਿਆਰ ਆ, ਥੋੜੇ ਟਾਈਮ ਦੇ ਵਿੱਚ ਵੀਡੀਓ ਬਣਾ ਕੇ ਤੇ ਆਪ ਸਭ ਦੀ ਨਜ਼ਰ ਕਰ ਦੇਣਾ। ਕਾਫੀ ਉਮੀਦਾਂ ਵੀ ਆ ਮੈਨੂੰ ਉਹ ਤੋਂ।
ਸਾਡੇ ਸਰੋਤਿਆਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਮੈਨੂੰ ਸੁਣਨ ਵਾਲੇ ਦੋਸਤ, ਮਿੱਤਰ, ਭੈਣ ਭਰਾਵਾਂ ਨੂੰ ਇੱਕ ਬੇਨਤੀ ਕਰੂੰਗਾ ਕਿ ਅੱਛਾ ਸੰਗੀਤ ਸੁਣੋ, ਅੱਛੀ ਸ਼ਾਇਰੀ ਸੁਣੋ, ਅੱਛੀ ਸ਼ਬਦਾਵਲੀ ਸੁਣੋ। ਜੋ ਅਸੀਂ ਸੁਣਾਂਗੇ, ਜੋ ਵਾਚ ਕਰਾਂਗੇ, ਉਹਦਾ ਸਾਡੇ ਤੇ ਅਸਰ ਹੋਊਗਾ। ਅਸੀਂ ਆਪਣੇ ਪੰਜਾਬੀ ਵਿਰਸੇ ਨਾਲ ਜੁੜੇ ਰਹੀਏ, ਪੰਜਾਬ ਦੀ ਮਿੱਟੀ ਨਾਲ ਜੁੜੇ ਰਹੀਏ, ਪਰਿਵਾਰਕ ਰਿਸ਼ਤਿਆਂ ਨਾਲ ਜੁੜੇ ਰਹੀਏ।
ਦੋ ਸ਼ਬਦ ਸਾਡੇ ਸਰੋਤਿਆਂ ਨੂੰ ਫਿਰ ਫਿਰ ਸੁਣਾ ਦਿਓ, ਦੋ ਸ਼ਬਦ ਸੁਣ- ਦੋ ਸ਼ਬਦ ਸੁਣਾ ਦਿਓ ਕੋਈ।
ਹੂੰ ਹੂੰ। ਮੋਤੀ ਚੋਗ ਜਿਨ੍ਹਾਂ ਦੇ ਹੁੰਦੇ ਤੇ ਉਹ ਕਦ ਚੁਗਦੇ ਦਾਣੇ, ਜਿਸ ਤੇ ਨਜ਼ਰ ਸਤਿਗੁਰ ਦੀ ਹੋਵੇ, ਉਹ ਤੇ ਕਮਲੇ ਵੀ ਹੋਣ ਸਿਆਣੇ।
ਇਹ ਸਨ ਸਾਡੇ ਨਾਲ ਸੁਰਾਂ ਦੇ ਸਹਿਜ਼ਾਦੇ ਜਸਵਿੰਦਰ ਗੁਲਾਮ, ਜਿਨ੍ਹਾਂ ਦਾ ਕਹਿਣਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਸਰੋਤੇ ਨੇ, ਉਹ ਜੇ ਅਗਰ ਚੰਗਾ ਸੁਣਨਗੇ ਤਾਂ ਜਿਹੜੇ ਆਪਣੇ ਅੱਜ ਕੱਲ੍ਹ ਦੇ ਅਮ, ਵੀ ਆਪਣਾ ਕਲਾਕਾਰ ਨੇ, ਉਹ ਵੀ ਉਸ ਨੂੰ ਉਸ ਤਰ੍ਹਾਂ ਦੇ ਹੀ ਅਪਣਾਉਣਗੇ। Khabar Punjab Di ਲਈ ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।